ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਨਵਾਂ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਜਿਹੜਾ ਹੈਗਾ ਉਹ ਹੋ ਰਿਹਾ ਤੇ ਇਸ ਵੇਲੇ ਸਾਡੇ ਨਾਲ ਕਾਰਕੁਨ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਿਲ ਨੇ। ਕਿੰਨਾ ਕੁ ਜੋਸ਼ ਹੈ ਸਰ ਤੁਹਾਡੇ ਅੰਦਰ?
ਸਰ, ਤੁਹਾਨੂੰ ਜੋਸ਼ ਜਿਹੜਾ ਹੈ ਨਾ, ਪਬਲਿਕ ਵੱਲ ਦੇਖੋ ਤੁਸੀਂ, ਕਿੰਨੀ ਦੁਨੀਆ ਕਿੱਥੋਂ ਕਿੱਥੋਂ ਪਿੰਡਾਂ ਦੇ ਵਿੱਚੋਂ ਪਹੁੰਚਿਆ। ਇਹ ਸਿਰਫ ਜਿਹੜਾ ਜਨੂਨ ਹੈ ਨਾ, ਜਨਤਾ ਦਾ ਜਨੂਨ ਆ, ਸਿਰਫ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਦਾ। ਜੋ ਜੋ ਉਹਨਾਂ ਨੇ ਕਿਹਾ ਸੀ, ਉਹੀ ਉਹੀ ਉਹ ਕਰ ਰਹੇ ਆ। ਜਿਹਦੇ ਵਿੱਚ ਚਾਹੇ ਤੁਸੀਂ ਘਰਾਂ ਦੇ ਵਿੱਚ ਬਿਜਲੀ ਦੇ ਬਿੱਲ ਲੈ ਲਓ, ਅੱਸੀ ਤੋਂ ਲੈ ਕੇ ਨੱਬੇ ਪਰਸੈਂਟ ਘਰਾਂ ਦੇ ਬਿੱਲ ਬਿਲਕੁਲ ਜ਼ੀਰੋ ਆ ਰਹੇ ਆ। ਚਾਹੇ ਕਿਸਾਨੀ ਦਾ ਲੈ ਲਓ, ਚਾਹੇ ਕਿਸਾਨੀ ਦੀ ਮੋਟਰਾਂ ਦੇ ਦੇਖ ਲਓ, ਬਿਜਲੀ ਕਿੱਦਾਂ ਆ ਰਹੀ ਆ ਧੜਾ ਧੜ। ਬਾਕੀ ਜੋ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ, ਉਹੀ ਉਹੀ ਉਹ ਕਰ ਰਹੇ ਨੇ।
ਤੁਸੀਂ ਕਿੱਥੋਂ ਆਏ ਹੋ ਸਰ, ਕੀ ਨਾਮ?
ਮੁ- ਮੁਜ਼ੱਫਰਪੁਰ ਤੋਂ ਜੀ, ਜਰਨੈਲ ਸਿੰਘ।
ਕਿਹੜੇ ਕਿਹੜੇ ਕੰਮ ਚੰਗੇ ਲੱਗੇ ਸਰਕਾਰ ਦੇ?
ਸਾਰੇ ਕੰਮ ਬਹੁਤ ਵਧੀਆ ਲੱਗੇ ਆ ਜੀ, ਸਾਰੇ ਕੰਮ ਬਹੁਤ ਵਧੀਆ। ਬਿਜਲੀ ਦੀ ਕਮੀ ਨਹੀਂ ਕੋਈ, ਟੋਲ ਪਲਾਜ਼ੇ ਬੰਦ ਕਰਾਤੇ ਜੀ, ਬਿੱਲ ਫ੍ਰੀ ਆਉਂਦੇ ਆ ਜੀ, ਮੌਜ ਲੱਗੀ ਪਈ ਆ ਜੀ। ਹਾਂਜੀ।
ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ ਹੋ ਸਰ ਤੁਸੀਂ, ਕਿਹੜੇ ਕਿਹੜੇ ਕੰਮ ਚੰਗੇ ਲੱਗੇ?
ਹਾਂਜੀ ਹਾਂਜੀ ਸਰ ਜੀ। ਬਹੁਤ ਵਧੀਆ ਕੰਮ ਕਰ ਰਹੇ ਆ ਜੀ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਵਧੀਆ ਕੰਮ ਕਰ ਰਹੇ ਆ ਜੀ। ਬਿਜਲੀ ਦੇ ਬਿੱਲ ਮਾਫ ਕਰ ਦਿੱਤੇ ਆ, ਟੂਲ ਪਲਾਜ਼ੇ ਚੱਕ ਦਿੱਤੇ ਆ ਜੀ। ਦੇਖੋ, ਹਸਪੀਟਲਾਂ ਦੇ ਵਿੱਚ ਬਹੁਤ ਦੂਸਰੀ ਹੋ ਰਹੀ ਹੈ ਜੀ ਤੇ ਪੜ੍ਹਾਈਆਂ ਦੇ ਵਿੱਚ ਸਕੂਲ ਐਨ ਵਧੀਆ ਢੰਗ ਤਰੀਕੇ ਦੇ ਨਾਲ ਚੱਲ ਰਹੇ ਆ ਜੀ। ਹਾਂਜੀ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਤੁਸੀਂ ਪਾਰਟੀ ਵਰਕਰ ਹੋ ਸਰ, ਕਿੰਨਾ ਕੁ ਜੋਸ਼ ਹੈ ਤੁਹਾਡੇ ਅੰਦਰ?
ਮੈਂ ਬਲਾਕ ਪ੍ਰਧਾਨ ਆ ਜੀ। ਅੱਜ ਪੂਰੇ ਜੋਸ਼ 'ਚ ਸਾਰੇ ਸਾਰੇ ਪਿੰਡਾਂ 'ਚੋਂ ਇਕੱਠੇ ਹੋ ਕੇ ਬੰਦੇ ਅਸੀਂ ਇੱਥੇ ਆਏ ਆ ਰੋਡ ਸ਼ੋਅ 'ਚ ਹਿੱਸਾ ਲੈਣ ਵਾਸਤੇ।
ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਦੇਖ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸ ਉਤਸ਼ਾਹ ਦੇ ਨਾਲ ਇਸ ਰੋਡ ਸ਼ੋਅ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਸ਼ਾਮਿਲ ਹੋ ਰਹੇ ਨੇ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, INDIA NEWS, ਨਵਾਂ ਸ਼ਹਿਰ।